ਸਾਹਿਬਜੋਤ ਨੇ ਜੋ ਮੰਗਿਆ ਸੀ, ਜੋ ਤੁਸੀਂ ਅਰਦਾਸ ਕੀਤੀ ਸੀ ਸਾਹਿਬਜੋਤ ਲਈ ਜੀ, ਉਹ ਹੁਣੇ ਹੀ ਪੂਰੀ ਹੋ ਗਈ। ਦੇਖੋ। Happy birthday to you, happy birthday to you, happy birthday to you. ਤਾੜੀਆਂ, ਕਲੈਪਿੰਗ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੀ ਸਾਹਿਬਜੋਤੂ ਦਾ ਹੈਪੀ ਬਰਥਡੇ ਆ, ਜਨਮ ਦਿਨ ਆ ਸਾਡੀ ਸਾਹਿਬਜੋਤ ਦਾ। ਸਾਹਿਬਜੋਤ ਸਾਡੀ ਸੁਪਨਿਆਂ ਦੇ ਘਰ ਵਿੱਚ ਤੀਸਰਾ ਜਨਮ ਦਿਨ ਮਨਾ ਰਹੀ ਆ। ਕਰੀਬ 4 ਸਾਲ ਹੋ ਜਾਣੇ ਇਹਨੂੰ ਸਾਡੇ ਕੋਲੇ ਆਈ ਨੂੰ, ਮੇਰੀ ਧੀ ਨੂੰ। ਇਹ ਨਿੱਕੀ ਜਿਹੀ ਸੀਗੀ ਜਦੋਂ ਸਾਡੇ ਕੋਲੇ ਸੁਪਨਿਆਂ ਦੇ ਘਰ ਆਈ। ਜਦੋਂ ਇਹਨੂੰ ਇੱਥੇ LKG nursery ਦੇ ਵਿੱਚ ਐਡਮਿਸ਼ਨ ਦਵਾਈ ਇਹਦੀ, ਨਰਸਰੀ 'ਚ ਕਰਾਈ ਸੀ, UKG 'ਚ? ਪਹਿਲੀ 'ਚ। ਤੇ ਫਿਰ ਮੇਰੀ ਧੀ ਨੇ ਪੜ੍ਹਾਈ ਸ਼ੁਰੂ ਕੀਤੀ ਤੇ ਸਾਡੀ ਧੀ ਰਾਣੀ ਦੇਖਦਿਆਂ ਦੇਖਦਿਆਂ ਇੰਨੀ ਕੁ ਸੀ ਆ ਟੇਬਲ ਜਿੰਨੀ, ਜਿੰਨਾ ਕੁ ਹੁਣ ਆਹ ਦਿਖਾਈ ਦਿੰਦੀ ਆ, ਇੰਨੀ ਕੁ ਸਿਮਰਨ ਟੇਬਲ ਦੇ ਨਾਲ ਖੜੀ ਇੰਨੀ ਕੁ ਦਿਖਦੀ ਹੁੰਦੀ ਸੀ ਇਹ। ਹੁਣ ਇਹ ਇੰਨੀ ਉੱਚੀ ਹੋ ਗਈ ਹੈ ਨਾ, ਮਤਲਬ 1-1.5 ਫੁੱਟ ਵੱਧ ਗਈ ਆ। ਤੇ ਅਗਲੇ ਜਨਮ ਦੇ ਘਰ ਇੱਥੇ ਹੋ ਜੂ, ਅਗਲੇ ਜਨਮ ਦਿਨ ਦੇ ਘਰ ਇੱਥੇ ਹੋ ਜੂ। ਪਿਓ ਦੇ ਬਰਾਬਰ ਦੀਆਂ ਹੋ ਰਹੀਆਂ ਧੀਆਂ, ਕੋਠੇ ਜਿੱਡੀਆਂ ਹੋ ਚੱਲੀਆਂ। ਆ ਦੇਖੋ ਕਿੱਡੀਆਂ ਕਿੱਡੀਆਂ ਖੜੀਆਂ ਬਰਾਬਰ ਹੋ ਗਈਆਂ। ਕਿੱਡੀਆਂ ਨਿੱਕੀ ਜਿਹੀ ਸੀ ਸਾਕਸ਼ੀ ਵੀ ਜਿੱਦਣ ਆਈ ਸੀਗੀ, ਪਰਮਜੀਤ ਵੀ ਐਡੀ ਕੁ ਸੀਗੀ, ਤਾਨੀਆ ਵੀ ਛੋਟੀ ਜਿਹੀ ਸੀ, ਕਵਿਤਾ ਵੀ ਐਡੀ ਕੁ ਸੀ ਨਿੱਕੀ ਜਿਹੀ। ਇਹ ਬੱਚੇ ਸਾਡੇ ਦਿਨੋਂ ਦਿਨ ਵੱਡੇ ਹੁੰਦੇ ਜਾਂਦੇ। ਸਾਡੀ ਫੁਲਵਾੜੀ ਦੇ ਫੁੱਲਾਂ ਦੀ ਮਹਿਕ ਹੋਰ ਦੂਰ ਤੱਕ ਫੈਲਦੀ ਜਾ ਰਹੀ ਆ। ਅਸੀਂ ਬਹੁਤ ਭਾਗਾਂ ਵਾਲੇ ਆ, ਇਸ ਫੁਲਵਾੜੀ ਦੇ ਮਾਲੀ ਬਣਨ ਦਾ ਮੌਕਾ ਮਿਲਿਆ ਸਾਨੂੰ। ਸਾਹਿਬਜੋਤ ਦੇ ਜਨਮ ਦਿਨ ਤੇ ਅੱਜ ਆਪਾਂ ਸਾਹਿਬਜੋਤ ਦੀਆਂ ਪੁਰਾਣੀ ਗੱਲ ਕੀ ਹੋਇਆ ਸੀ, ਕਿਵੇਂ ਆਈ, ਕੁਛ ਨਹੀਂ ਕਰਨੀ, ਬਸ ਇੱਕ ਗੱਲ ਕਰਨੀ ਹੈ, ਸਾਰੇ ਅਰਦਾਸ ਕਰਿਓ ਸਾਹਿਬਜੋਤ ਵਾਸਤੇ, ਵਿਸ਼ ਕਰਿਓ ਸਾਰੇ ਜਾਣੇ, ਇਹਦੀ ਇੱਕ ਮਨੋਕਾਮਨਾ ਪੂਰੀ ਕਰ ਦਿਓ ਬਸ। ਇਹਦੀ ਇੱਕੋ ਹੀ ਸਭ ਤੋਂ ਵੱਡੀ ਜਿਹੜੀ ਇਹਦੀ ਮਨੋਕਾਮਨਾ, ਇਹ ਕੀ ਚਾਹੁੰਦੀ ਆ? ਸਾਹਿਬਜੋਤ, ਕੀ ਚਾਹੁੰਦੀ ਆ ਤੂੰ ਪੁੱਤ? ਕੀ ਚਾਹੁੰਦੀ ਆ, ਤੇਰੇ ਕੋਲੇ ਕੌਣ ਆ ਜਾਵੇ? ਮੰਮੀ ਆ ਜਾਵੇ। ਬਸ ਇਹ ਚਾਹੁੰਦੀ ਹੈ ਮੇਰੀ ਮੰਮੀ ਮੇਰੇ ਕੋਲ ਆ ਜਾਵੇ। ਬਸ ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਊਗੀ। ਦਿਲ ਤੋਂ ਅਰਦਾਸ ਕਰ ਦਿਓ ਵੀ ਇਹਦੀ ਮੰਮੀ ਨੂੰ waheguru ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਉਹ ਸਾਰੇ ਨਸ਼ੇ ਪੱਤੇ ਛੱਡ ਕੇ ਆਪਣੀ ਧੀ ਕੋਲੇ ਆ ਜਾਵੇ। ਹਾਲਾਂਕਿ ਉਹ ਭੈਣ ਆ ਵੀ ਗਈ ਸੀ, ਹੁਣ ਸਾਡੇ ਕੋਲੇ 3 ਮਹੀਨੇ ਲਾ ਕੇ ਗਈ ਆ, ਬਹੁਤ ਠੀਕ ਹੋ ਗਈ ਸੀਗੀ, ਪਰ ਫੇਰ ਉਹਦੇ ਮਨ ਦੇ ਵਿੱਚ ਭਾਵਨਾ ਨਹੀਂ ਸੀ ਬਦਲੀ ਹਜੇ।
ਬਸ ਅਰਦਾਸ ਕਰ ਦਿਓ ਵੀ ਇਸ ਧੀ ਨੂੰ ਇਹਦੀ ਮਾਂ ਮਿਲ ਜਾਵੇ, ਪਿਓ ਵੀ ਇਹਦਾ ਮਿਲ ਜਾਵੇ। ਪਿਓ ਵੀ ਚੰਗਾ ਵਧੀਆ ਹੱਟਾ ਕੱਟਾ ਸਭ ਕੁਛ ਹੈ, ਜ਼ਮੀਨ ਜਾਇਦਾਦ ਸਭ ਕੁਛ ਹੈਗੇ, ਉਹ ਵੀ ਉਸ ਦਲਦਲ ਚੋਂ ਨਿਕਲ ਕੇ ਬਾਹਰ ਆ ਜਾਵੇ। ਤੇ ਸਾਹਿਬਜੋਤ ਨੂੰ ਸਭ ਤੋਂ ਵੱਧ ਲੋੜ ਇਸ ਟਾਈਮ ਮਾਂ ਦੀ ਆ, ਆਪਣੀ ਮੰਮੀ ਨਾਲ ਬਹੁਤ ਜ਼ਿਆਦਾ ਅਟੈਚ ਆ ਸਾਹਿਬਜੋਤ। ਪਲੀਜ਼ ਅਰਦਾਸ ਕਰਿਓ ਸਾਹਿਬਜੋਤ ਦੇ ਜਨਮ ਦਿਨ ਤੇ। ਸਭ ਤੋਂ ਵੱਡਾ ਗਿਫਟ ਹੋਊਗਾ ਤੁਹਾਡਾ ਜੇ ਤੁਸੀਂ ਸਾਹਿਬਜੋਤ ਦੀ ਮੰਮੀ ਦਾ ਮਨ ਬਦਲ ਦੇਵੋ। ਅਰਦਾਸ ਕਰੋ ਸਾਰੇ ਜਾਣੇ, ਦੁਆ ਕਰੋ। ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਸੱਚੇ ਪਾਤਸ਼ਾਹ ਮਹਾਰਾਜ ਜੀ, ਅਸੀਂ ਅਰਦਾਸ ਕਰਦੇ ਹਾਂ ਤੁਹਾਡੇ ਚਰਨਾਂ ਦੇ ਵਿੱਚ। ਸਾਰੇ ਜਾਣੇ ਬੋਲੋ ਵੀ ਆਪਾਂ, ਅਸੀਂ ਸੱਚੇ ਪਾਤਸ਼ਾਹ waheguru ਜੀ,
ਸੱਚੇ ਪਾਤਸ਼ਾਹ waheguru ਜੀ,
ਅਸੀਂ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ।
ਅਸੀਂ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ।
ਸਾਹਿਬਜੋਤ ਕੌਰ,
ਸਾਹਿਬਜੋਤ ਕੌਰ,
ਸਾਡੀ ਧੀ ਰਾਣੀ
ਸਾਡੀ ਧੀ ਰਾਣੀ
ਦੇ ਮੰਮੀ ਨੂੰ ਸਮੱਤ ਬਖਸ਼ਿਓ, ਸਮੱਤ ਬੁੱਧੀ ਬਖਸ਼ਿਓ।
ਦੇ ਮੰਮੀ ਨੂੰ ਮਤ ਬਖਸ਼ਿਓ, ਮਤ ਬੁੱਧੀ ਬਖਸ਼ਿਓ।
ਸਾਡੀ ਸਾਹਿਬਜੋਤ ਦੀ ਮੰਮੀ
ਸਾਡੀ ਸਾਹਿਬਜੋਤ ਦੀ ਮੰਮੀ
ਜਲਦੀ ਸਾਡੇ ਕੋਲੇ ਵਾਪਸ ਆ ਜਾਵੇ,
ਜਲਦੀ ਸਾਡੇ ਕੋਲੇ ਵਾਪਸ ਆ ਜਾਵੇ,
ਇੱਥੇ ਆ ਕੇ ਆਪਣੀ ਬੇਟੀ ਦੇ ਨਾਲ ਰਵੇ,
ਇੱਥੇ ਆ ਕੇ ਆਪਣੀ ਬੇਟੀ ਨਾਲ ਰਵੇ,
ਆਪਣੇ ਉਹ ਸਾਰੇ ਜਿਹੜੀਆਂ ਉਹਨੂੰ ਇਸ ਟਾਈਮ ਸਮੱਸਿਆਵਾਂ ਵਾ ਉਹ ਠੀਕ ਹੋ ਜਾਣ, ਉਹਦੀਆਂ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਣ,
ਉਹਦੀਆਂ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਣ,
ਸਾਡੀ ਸਾਹਿਬਜੋਤ ਆਪਣੀ ਮੰਮੀ ਦੇ ਨਾਲ ਰਹਿ ਸਕੇ।
ਸਾਡੀ ਸਾਹਿਬਜੋਤ ਆਪਣੀ ਮੰਮੀ ਦੇ ਨਾਲ ਰਹਿ ਸਕੇ।
ਇਹ ਪਲੀਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਡੀ ਗੱਲ ਜ਼ਰੂਰ ਮੰਨ ਲਿਓ।
ਤੇ ਪਲੀਜ਼ ਸੱਚੇ ਪਾਤਸ਼ਾਹ ਸਾਡੀ ਇਹ ਗੱਲ ਜ਼ਰੂਰ ਮੰਨ ਲਿਓ।
Happy birthday to you, happy birthday to. ਲੈ ਵੀ ਸਾਹਿਬਜੋਤਿਆ, ਇਹ ਕੇਕ ਖਾ ਲਿਆ। ਆ ਲਓ ਵੀ, ਤੁਸੀਂ ਵੀ ਕਰਾਓ ਸਾਹਿਬਜੋਤ ਦਾ ਮੂੰਹ ਮਿੱਠਾ ਪੁੱਤ। ਪਾਰੋ ਤੂੰ ਕਰਾ ਪਹਿਲਾਂ, ਤਾਂ ਪਾਰੋ ਕਰਾਊਗੀ। ਹਾਂ, ਤੂੰ ਵੀ ਕਰਾਉਣਾ, ਸਾਰੇ ਜਾਣੇ ਕਰਾਉਣਗੇ, ਸਿਮਰਨ ਵੀ ਕਰਾਊਗੀ। ਇਹ ਤੂੰ ਵੀ ਕਰ ਲੈ।
ਸਿੰਮੂ ਦੀਦੀ ਨੂੰ ਖਵਾ।
ਆ ਲੈ ਵੀ, ਤੂੰ ਵੀ ਖਵਾ ਤੇ ਕਿੱਟੂ ਦੀਦੀ ਨੂੰ ਖਵਾ ਦੇ ਕਿੱਟੂ। ਓ ਤੇਰੀ। ਹਾਂ ਹਾਂ, ਤੂੰ ਵੀ ਖਵਾ ਦੇ ਵੀਰੇ। ਆ ਵੀ ਲੈ, ਵੀ ਲੈ, ਕੀਰਤ ਤੋਂ ਵੀ ਖਾ ਲਾ। ਓਏ ਤੂੰ ਤਾਂ ਆਪ ਹੀ ਮੂੰਹ ਅੱਡ ਲਿਆ ਕੀਤੂ, ਤੇਰਾ ਤਾਂ ਆਪਦਾ ਹੀ ਜੀ ਕਰਿਆ ਸੀ। ਓਏ ਖਾਣ ਨੂੰ ਕੀਤਿਆ ਮੀਤਿਆ ਜਿਹਾ। ਛਿੰਮੋ ਨੂੰ ਖਵਾ ਦੇ, ਛਿੰਮੋ ਨੂੰ ਖਵਾ ਦੋ, ਛਿੰਮੋ ਨੂੰ ਖਵਾ ਦੋ, ਛਿੰਮੋ ਨੂੰ ਖਵਾ ਦੋ।
ਜੱਸੀ ਵੀਰੇ ਨੇ ਬਣਾ ਕੇ ਦਿੱਤਾ ਤੇ ਕਿੰਨੇ ਸੋਹਣੇ ਰੰਗ ਭਰੇ ਆ। ਤੇ ਸਾਹਿਬਜੋਤ ਦੀ ਗੁੱਤ ਕਿੰਨੀ ਸੋਹਣੀ ਆ, ਦੇਖ ਓਏ ਬਣਾਈ।
ਸੋਹਣੀ।
ਆ ਵੀ ਦਿਖਾ ਦੇ ਦੀਦੀ ਨੂੰ, ਦੀਦੀ ਨੂੰ ਦਿਖਾ ਦੇ। ਆ ਵੀ ਤੇਰੇ ਵਾਸਤੇ ਬਣਾਇਆ ਵਾ। Happy birthday to you. ਚੱਕ ਦੇ ਪੁੱਤ, ਚੱਕ ਦੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਹਿਬਜੋਤ ਨੇ ਜੋ ਮੰਗਿਆ ਸੀ, ਜੋ ਤੁਸੀਂ ਅਰਦਾਸ ਕੀਤੀ ਸੀ ਸਾਹਿਬਜੋਤ ਲਈ ਜੀ, ਉਹ ਹੁਣੇ ਹੀ ਪੂਰੀ ਹੋ ਗਈ। ਦੇਖ ਏ ਸਤਿ ਸ੍ਰੀ ਅਕਾਲ। ਕੌਣ ਆ ਗਿਆ? ਲੈ ਮੈਚਿੰਗ ਮੈਚਿੰਗ ਮੰਮੀ ਨਾਲ ਸੂਟ ਵੀ ਤੇਰਾ ਨੀਲਾ ਰੰਗ ਦਾ। ਕਿਉਂ
ਸੋਹਣਾ ਲੱਗਦਾ। ਵੱਡਾ ਹੋ ਗਿਆ ਨਾ ਤੂੰ।
ਆ ਗਏ? ਆ ਗਿਆ ਮੰਮੀ। ਤੂੰ ਕੀ ਮੰਗਿਆ ਸੀ ਹੁਣੇ?
ਬੁਲਾਉਂਦੇ ਨੀ।
ਕੀ ਮੰਗਿਆ ਸੀ ਮੇਰੇ ਤੋਂ?
ਮੰਮਾ।
ਮੰਮੀ ਆ ਗਈ, ਮੰਮੀ ਦੇਖ ਲੈ ਫਿਰ। ਲੈ ਭੈਣ ਮੇਰੀ, ਅਸੀਂ ਸੱਚੀ ਹੁਣੇ ਹੀ ਸਾਰਿਆਂ ਨੂੰ ਬੇਨਤੀ ਕਰਦੇ ਸੀ ਵੀ ਅਰਦਾਸ ਕਰਿਓ ਵੀ ਸਾਹਿਬਜੋਤ ਦੀ ਮੰਮੀ ਆ ਜਾਵੇ, ਤੇ ਮੈਨੂੰ ਪਿੱਛੋਂ ਕਾਕੇ ਵੀਰੇ ਨੇ ਆ ਕੇ ਦੱਸਿਆ ਹੌਲੀ ਦੇ ਕੇ ਕੰਨ 'ਚ ਵੀ ਬਾਹਰ ਸਾਹਿਬਜੋਤ ਦੀ ਮੰਮੀ ਆ ਗਈ ਆ।
ਹੋਰ ਕਿੱਧਰ? ਨਹੀਂ ਵੀਰ, ਮੈਂ ਆਣਾ ਹੀ ਸੀਗਾ, ਉਦਾਂ ਲੇਟ ਹੋ ਗਏ।
ਦੇਖ ਲੈ ਸਾਹਿਬਜੋਤ ਹੁਣੇ ਹੀ ਦੱਸਿਆ ਮੈਨੂੰ ਆ ਕੇ। ਕਲੈਪਿੰਗ।
ਉਹਦਾ ਬਰਥਡੇ ਹੈ ਨਾ ਅੱਜ।
ਉਹਦੇ ਘਰ 'ਚ ਦੇਰ ਅੰਧੇਰ ਨਹੀਂ ਭਾਈ। ਦੇਖੋ ਰੱਬ ਨੇ ਹੁਣੇ ਹੀ ਅਰਦਾਸ ਕਰਵਾਈ ਸੀ ਤੇ ਆ ਵੀ ਗਈ ਭੈਣ, ਪਰ ਗੱਲ ਉੱਥੇ ਹੀ ਖੜੀ ਹੈ ਹਜੇ। ਇਹ ਅਰਦਾਸ ਸਾਡੀ ਪੱਕੇ ਰਹਿਣ ਦੀ ਹੈ ਇਹਦੀ ਇੱਥੇ, ਵੀ ਜ਼ਿੰਦਗੀ ਭਰ ਲਈ ਆਪਦੀ ਧੀ ਨਾ ਰਵੇ ਇਹ। ਪਰ ਇਹਦਾ ਮਨ ਨਹੀਂ ਹਜੇ ਟਿਕਦਾ। ਹਜੇ ਵੀ ਇਹ ਭੈਣ ਬਸ 2 ਮਹੀਨੇ 3 ਹੁਣ ਸਾਡੇ ਕੋਲ ਲਾ ਕੇ ਗਈ ਆ, ਫਿਰ ਮਨ ਵਿਚਲਿਤ ਹੋਣ ਲੱਗ ਜਾਂਦਾ। ਸਾਰਾ ਕੁਝ ਛੱਡ ਕੇ ਆਪਣੀ ਧੀ ਦੇ ਨਾਲ ਆ ਜਾਵੇ। ਤੇ ਮੇਰੀ ਤੇ ਇਹੀ ਅਰਦਾਸ ਆ ਸੱਚੇ ਪਾਤਸ਼ਾਹ ਮਹਾਰਾਜ ਅੱਗੇ, ਅਸੀਂ ਸਾਰਿਆਂ ਨੇ ਵੀ ਕੀਤੀ ਅੱਜ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਸੀਂ ਵੀ ਕਰਿਓ ਅਰਦਾਸ ਵੀ ਸਾਹਿਬਜੋਤ ਦੀ ਮੰਮੀ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਉਹਨੂੰ ਸਮੱਤ ਬੁੱਧੀ ਬਖਸ਼ੇ, ਉਹ ਆਪਣੀ ਧੀ ਖਾਤਰ ਆਪਣੇ ਉਹ ਸ਼ੌਕ, ਆਪਣੀ ਉਹ ਜਿਹੜੇ 10 ਮਿੰਟ ਦਾ ਇੱਕ ਸਰੂਰ ਆ ਜਿਹੜਾ, ਉਹਦੇ ਵਾਸਤੇ ਉਹਨੂੰ ਛੱਡ ਕੇ ਆਪਣੀ ਧੀ ਨਾਲ ਜ਼ਿੰਦਗੀ ਭਰ ਲਈ ਖੁਸ਼ ਰਵੇ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ, ਤੁਸੀਂ ਵੀ ਕਰਿਓ ਅਰਦਾਸ। Waheguru ਜੀ ਕਾ ਖਾਲਸਾ।
ਖਾਲਸਾ।